ਰਾਤੇ ਅਰਾਧਾ ਟਾਈਮ ਵੀ ਨਹੀਂ ਦਿੰਦੇ। ਇਹ ਕੱਪਰਸਾਨ ਨੂੰ ਦਾਤਾ ਨਾ। ਜਿੱਤਕਾਰ ਫੇਟੇ ਨਾਲ ਕਾਰਨੇ ਬੜਿਆਂ ਭੀੜਾ ਕਰਕੇ ਧਮਕੀਆਂ ਦਿੰਦੇ ਸੀ। ਐਂ ਜਾ ਕੇ 29 ਤਰੀਕ ਨੂੰ ਜਾ ਕੇ ਦਰਖਾਸਤ ਦੇ ਕੇ ਆਏ ਆ। ਸਾਢੇ 5 ਦਿਨ ਹੋ ਗਏ ਦਰਖਾਸਤ ਦਿੱਤੀ ਰ ਕੋਈ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਸਾਡੇ ਨਾਲ। ਕੱਲ ਸ਼ਾਮ ਨੂੰ 5:30 ਵਜੇ ਆਣ ਕੇ ਸਾਨੂੰ ਤੁਮਕੀ ਆਂਦੇ ਨੇ ਦਿੱਤੀਆਂ ਗਈਆਂ ਵੀ ਅਹੀਂ ਪਿੰਡ ਵਿੱਚ ਜਾਂ ਤੁਸੀਂ ਰਹੋਗੇ ਜਾਂ ਹੀ ਰਵਾਂਗੇ ਅਹੀਂ ਕੋਈ ਗੌਰ ਨਹੀਂ ਕੀਤਾ ਹੀ ਆ ਕਿ ਆ ਵੀ ਚੱਲ ਕੋਈ ਗੱਲ ਨਹੀਂ ਅਹੀਂ ਕੋਈ ਬੰਦਾ ਵਿੱਚ ਪਾ ਕੇ ਗੱਲ ਕਰ ਲਾਂਗੇ ਅਹੀਂ ਟਾਲਾ ਸਾਹਿਬ ਚਲ ਗਏ ਟਾਲਾ ਸਾਹਿਬਾ ਹੁੰਦੇ ਆ 5:30 ਵਜੇ ਆਈਆਂ ਆ ਆ ਕੇ ਹੀ ਦੇਖਿਆ ਹਨ ਮੇਰੇ ਬੇਟੇ ਨੇ ਫੋਨ ਕੀਤਾ ਵੀ ਅਰਸ਼ ਨੂੰ ਕਰਚਾ ਮਾਰ ਦਿੱਤੀ ਗਈਆਂ ਕਿਉਂਕਿ ਉਹਦੇ ਨਲਾਂ ਦੇ ਵਿੱਚ ਚੱਕਰ ਚਾ ਮਾਰਦੀਆਂ ਇੱਥੇ ਹੀ ਉਹ ਖੂਨ ਨਿਚੜ ਗਿਆ ਐਂ ਹਸਪੀਟਲ ਖੜਿਆ ਹਸਪੀਟਲ ਖੜ ਕੇ ਵੀ ਕਿਆ ਉੱਥੇ ਕੋਈ ਆ ਬੋਲਿਆ ਨਹੀਂ ਜਾਂਦੇ ਬਾਬਾ ਬਕਾਲਾ ਸਾਹਿਬ ਖੜਿਆ ਉੱਥੇ ਵੀ ਕੋਈ ਸੁਣਵਾਈ ਨਹੀਂ ਹੋਈ ਸਾਡੀ ਸਾਡਾ ਬੱਚਾ ਜਿਹੜਾ ਤੜਫਦਾ ਹੈ ਕਹਿੰਦੇ ਟੀਕਾ ਤੱਕ ਨਹੀਂ ਲਾਇਆ ਨਾ ਕੋਈ ਪਿੰਡ ਦਾ ਪਿੱਛੇ ਗਿਆ ਕੋਈ ਮੋਤਵਾਰ ਬੰਦਿਆਂ ਨੂੰ ਹੀ ਦੱਸਿਆ ਇਹ ਉਹ ਕਹਿੰਦੇ ਜੋ ਕਰਨਾ ਤੁਸੀਂ ਕਰ ਦਿਓ ਔਰ ਅੱਜ ਤੱਕ ਸਾਡੇ ਕੋਲ ਪਿੱਛੇ ਨਹੀਂ ਆਇਆ ਕੱਲ ਦੀ ਗੱਲ ਬਾਤ ਹੋਈ ਕੋਈ ਮੋਤਬਰ ਬੰਦਾ ਸਾਡੇ ਪਿੱਛੇ ਨਹੀਂ ਆਇਆ ਅਜੇ ਤੱਕ ਮੇਰੇ ਪੁੱਤ ਪੋਤੇ ਦੀ ਬਹੁਤ ਬੇਵਸਾਫੀ ਦੇ ਨਾਲ ਮੌਤ ਹੋਈ ਆ ਬਹੁਤ ਤੜਫੜ ਕੇ ਮਰਿਆ ਉਹ ਬੱਚੇ ਦੀ ਉਮਰ ਹੀ 25 ਸਾਲ ਆ 25 ਸਾਲ ਉਮਰ ਹੀ ਉਹਦੀ ਅਰਸ਼ਦੀਪ ਉਹਦਾ ਨਾਮ ਹੀ ਬਹੁਤ ਹੀ ਮਾੜੀ ਘਟਨਾ ਦੇ ਨਾਲ ਮੇਰੇ ਬੇਟੇ ਨੂੰ ਮਾਰਿਆ ਗਿਆ ਪਹਿਲਾਂ ਅਰਸ਼ਦੀਪ ਦੇ ਵੱਡੇ ਤੋਂ ਮਾਰਿਆ ਮੋਰਸਾਲ ਇਹਨਾਂ ਨੇ ਪਿੱਛੇ ਅਰਸ਼ ਦੇ ਸੱਟਾ ਲੱਗ ਗਿਆ ਮੈਂ ਤੇ ਅਰਸ਼ ਦੋਨੇ ਗਏ ਆ ਗੇ ਇਨ ਭਲਾਈਪੁਰਾ ਸਾਨੂੰ ਨਹੀਂ ਪਤਾ ਕਿ ਗਾੜੀ ਇਕੱਠੇ ਹੋਏ ਆ ਇਹਨਾਂ ਸਿਰ ਜਦੋਂ ਅੱਡੇ ਗਲ ਪਏ ਆ ਹੀਰੋ ਤੇ ਪਹਿਲਾ ਸਹਿਲ ਤੇ ਮਗਰ ਆਇਆ ਦਿਲਬਰ ਤੇ ਨਾਲ ਸ਼ੁਭ ਇਨਾਂ ਆਗੇ ਕਿਰਚਾ ਸਿੱਧੀਆਂ ਮਾਰਦਤੀਆਂ ਫਿਰ ਮੈਂ ਚੁੱਕੇ ਆਪਣੇ ਰਈ ਲੈਨ ਦਾਰਸ਼ਨ ਉੱਥੋਂ ਜਾਂਦੇ ਅਸੀਂ ਬਾਬੂ ਕਾਲੇ ਰੈਫ ਵਾਲੇ ਨੇ ਕੀਤਾ ਬਾਬੂ ਕਾਲੇ ਤੋਂ ਗਾੜੀ ਗਰਨਾਨਕ ਕੀਤਾ ਉਦੋਂ ਟਾਂਗਰੇ ਜਾਂਦੇ ਉਹ ਦਮ ਤੋੜ ਗਿਆ ਫਿਰ ਨਮਾਨ ਨਾਲ ਤੋਂ ਪਿਛੇ ਮੋੜਦਾ ਤੇ ਐਂ ਕਰ ਤੇ ਹੁਣ ਜਿਹੜੀ ਲਾਸ਼ੋਂ ਬਾਬੂ ਕਾਲੇ ਪਈ ਅਨੰਕਾਰ ਜੀ ਨੇ ਮੈਨੂੰ ਪਹਿਲਾਂ ਦੁਪਹਿਰੇ ਫੋਨ ਲਾਉਂਦਾ ਰਿਹਾ ਵਾ ਕਿ ਹਾਂ ਜੇ ਜੇ ਤੁਸੀਂ ਥਾਣੇ ਨਾਲ ਤੁਰਨਾ ਫਿਰ ਵੇਰ ਲਾਂਗੇ ਤੁਹਾਨੂੰ ਜਿੱਦਾਂ ਵੀ ਕਰਨੀ ਆ ਜਾਂ ਰਿਪੋਰਟ ਲੈ ਲਓ ਬਾਸ ਤੇ ਬਾਅਦ ਸ਼ਾਮੀ ਇਹਨਾਂ ਨੇ ਇਹ ਕੰਮ ਕਰ ਦਿੱਤਾ ਉਹ ਪਰ ਉਸ ਲੋ ਆਂਦੇ ਤੇ ਇਹ ਕੀ ਵਿਸ਼ਵਾਸ ਪਰ ਹਾਨੂੰ ਵਿਸ਼ਵਾਸ ਨਹੀਂ ਹੈ ਜੇ ਕੋਈ ਇਨਸਾਫ ਅਹੀਂ ਤੇ ਇਨਸਾਫ ਚਾਹੀਦਾ ਨੂੰ ਕਿ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਸਰ ਪਿੰਡ ਲਿੱਦੜ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਵਾਂ ਕਿ ਸਾਡੇ ਪਿੰਡ ਦੇ ਵਿੱਚ ਕਿਤੇ ਕੋਈ ਸੁਣਵਾਈ ਨਹੀਂ ਆ ਨੌਜਵਾਨ ਬੱਚਾ ਜਿਹੜਾ ਵਾ ਉਹ ਗੁਜ਼ਰ ਗਿਆ ਵਾ ਇਤੋਂ ਪਹਿਲਾਂ ਮੇਰਾ ਵੀ ਬੱਚਾ ਜਿਹੜਾ ਵਾ ਉਹ ਐਕਸੀਡੈਂਟ ਦੌਰਾਨ ਮਾਰ ਦਿੱਤਾ ਗਿਆ ਏ ਇਸੇ ਔੰਕਾਰ ਸਿੰਘ ਤੇ ਹੀ ਰੋਣਾ ਵੱਲੋਂ ਤੇ ਇਸ ਪਿੰਨ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਇਸ ਪਿੰਡ ਦੇ ਵਿੱਚ ਕਿਤੇ ਵੀ ਕਿਸੇ ਵੇਲੇ ਵੀ ਕੋਈ ਵਾਰਦਾਤ ਜਿਹੜੀ ਉਹ ਹੋ ਸਕਦੀ ਆ ਲੋਕੀ ਤਰਾਸ-ਤਰਾਸ ਕਰ ਰਹੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਵਾ ਆਪੀ ਕੋਈ ਨਾ ਕੋਈ ਪ੍ਰਬੰਧ ਕੀਤਾ ਜਾਵੇ ਪਿੰਡ ਨਗਰ ਨੂੰ ਬਚਾਇਆ ਜਾਵੇ ਮੈਂ ਸੱਚੋ ਥਾਣਾ ਵਿੜਵਲ ਰਾਤੀ ਸਰ ਨੂੰ ਇਨਫਰਮੇਸ਼ਨ ਮਿਲੀ ਸੀ ਕਿ ਲੱਧਰਪਿੰਡ ਦਾ ਨੌਜਵਾਨ ਤੇ ਉਹਦਾ ਭਲਾਈਪੁਰ ਅੱਡੇ ਦੇ ਵਿੱਚ ਕਤਲ ਹੋ ਗਿਆ ਅਸੀਂ ਮੌਕੇ ਤੇ ਆਏ ਹਾਂ ਆਕੇ ਮੌਕਾ ਵੇਖ ਕੇ ਉਹਦੇ ਭਰਾ ਲਵਪ੍ਰੀਤ ਸਿੰਘ ਦੇ ਬਿਆਨਾਂ ਤੇ ਅਸੀਂ ਪੰਜਾ ਦੋਸ਼ੀਆਂ ਦੇ ਖਿਲਾਫ ਐਫਆਈਆ ਦਰਜ ਕੀਤੀ ਹੈ ਦੋਸ਼ੀਆਂ ਨੂੰ ਫੜਨ ਲਈ ਛਾਪੇਮਾਰੀ ਜਾਰੀ ਹੈ ਬਾਕੀ ਲਾਜ ਦਾ ਪੋਸਟਮਾਰਟਮ ਕਰਾ ਕੇ ਤੇ ਅੱਜ ਲਾਸ਼ ਵਾਟਸਨ ਦੇ ਵੱਲੇ ਕਰ ਦਵਾਂਗੇ ਦੋਸ਼ੀ ਇੱਕ ਦਿਲਬੱਤ ਸਿੰਘ ਆ ਉਰਫ ਗਤੇ ਸਿੰਘ ਲਿੱਧਰ ਪਿੰਡ ਦਾ ਜੀ ਤੇ ਇੱਕ ਓਂਕਾਰਜੀਤ ਸਿੰਘ ਹੈ ਬਲਵਿੰਦਰ ਸਿੰਘ ਦਾ ਇੱਕ ਸਾਹਿਲਪ੍ਰੀਤ ਸਿੰਘ ਹੈ ਜੀ ਇੱਕ ਸੁਭਪ੍ਰੀਤ ਸਿੰਘ ਹੈ ਜੀ ਇੱਕ ਸੁਖਬੀਰ ਸਿੰਘ ਉਰਫ ਹੀਰਵਾ ਜੀ ਸਾਰਿਆਂ ਦੇ 302 ਦਾ ਪਰਚਾ ਦਰਜ ਹੋਇਆ ਹੈ ਕਾਰਨ ਇਹਨਾਂ ਦੀ ਕੋਈ ਹਫ਼ਤਾ ਪਹਿਲਾਂ ਵੀ ਝਗੜਾ ਹੋਇਆ ਸੀ ਇਹਨਾਂ ਦੇ ਫਾਦਰ ਸਾਹਿਬ ਦਾ ਤੇ ਇਹਨਾਂ ਐਪਲੀਕੇਸ਼ਨ ਰਹੀ ਚੌਕੀ ਦਿੱਤੀ ਸੀ ਜੀ ਇਹਨਾਂ ਦੇ ਪ੍ਰੈਸ਼ਰ ਪਾਉਂਦੇ ਹੀ ਵੀ ਤੁਸੀਂ ਆਪਣੀ ਦਰਖਾਸਤ ਨੂੰ ਵਾਪਸ ਲੈ ਲਓ। ਉਹ ਸੀ ਰਣਜੀਤ ਕਰਨ ਇਹਨਾਂ ਦਾ ਪਹਿਲਾਂ ਲਿੱਦਰ ਅੱਡੇ ਤੇ ਝਗੜਾ ਹੋਇਆ ਸ਼ਾਮ ਨੂੰ 6 ਵਜੇ ਮਿਤੀ 4 5 25 ਨੂੰ। ਉਸ ਤੋਂ ਬਾਅਦ ਮੁੜ ਕੇ ਭਲਾਈਪੁਰ ਅੱਡੇ ਤੇ ਆ ਗਏ। ਉੱਥੇ ਆ ਕੇ ਫਿਰ ਇਹਨਾਂ ਦੀ ਤੁੰਤੁਮੇਮਾ ਹੋਈ। ਤੇ ਜਿਹੜਾ ਦਿਲਬਰ ਸਿੰਘ ਆ ਇਹਨੇ ਕਿਰਚਾ ਮਾਰੀਆਂ। ਤੇ ਉਹਦੀ ਮੌਤ ਹੋ ਗਈ ਹੈ। ਤੇ ਬਾਕੀ ਅਸੀਂ ਐਪੀਆ ਦਰਜਿਆ। ਇਹ ਜੇਤੀ ਦੋਸ਼ੀਆਂ ਨੂੰ ਪੜ ਰਹੇ ਦੋਸ਼ੀਆਂ ਦੇ ਘਰਾਂ ਦੇ ਰੇਡ ਕੀਤੇ ਆ ਘਰਾਂ ਉਤਲੇ ਲੱਗੇ ਹੋਏ ਆ ਤੇ ਬਾਕੀ ਨੇ ਜਿਹੜੇ ਲੋਕੇਸ਼ਨਲ ਕੋਸ਼ਨਾ ਕਢਾ ਕੇ ਤੇ